ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਕੱਲ ਅਬੋਹਰ ਦੇ ਸੀਡ ਫਾਰਮ ਰੋਡ ਦੇ ਉੱਪਰ ਇੱਕ ਡੈੱਡ ਬੋਡੀ ਮਿਲੀ ਸੀ, ਜਿਸ ਦੇ ਉੱਪਰ ਖਦਸ਼ਾ ਜਤਾਇਆ ਗਿਆ ਸੀ ਕਿ ਉਸ ਦਾ ਮਰਡਰ ਕੀਤਾ ਗਿਆ ਹੈ ਤੇ ਪੁਲਿਸ ਨੇ ਇਸ ਮਾਮਲੇ ਨੂੰ ਮਾਤਰ ਡੇਢ ਘੰਟੇ ਵਿੱਚ ਸੋਲਵ ਕਰਤਾ ਤੇ ਉਸ ਵਿਅਕਤੀ ਜੋ ਮ੍ਰਿਤਕ ਸੀ, ਉਸ ਦੀ ਪਤਨੀ ਅਤੇ ਉਸ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਥਾਣਾ ਇੱਕ ਦੇ ਮੁਖੀ ਇੰਸਪੈਕਟਰ ਮਨਿੰਦਰ ਸਿੰਘ ਨੇ ਦੱਸਿਆ ਕਿ ਜੋ ਮਹਿਲਾ ਸੀ, ਉਸ ਦੇ ਜੋ ਕਾਤਲ ਦੋਸਤ ਸੀਗੇ, ਉਹਨਾਂ ਨਾਲ ਪ੍ਰੇਮ ਸੰਬੰਧ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਘਰੇ ਅਕਸਰ ਝਗੜਾ ਰਹਿੰਦਾ ਸੀਗਾ ਤੇ ਬੀਤੀ ਰਾਤ ਸਾਰਿਆਂ ਨੇ ਸਾਜ਼ਬਾਜ਼ ਹੋ ਕੇ ਉਸ ਮ੍ਰਿਤਕ ਨੂੰ ਸ਼ਰਾਬ ਪਿਲਾਈ ਤੇ ਉਸ ਦਾ ਸਾਫੇ ਨਾਲ ਗਲਾ ਘੁੱਟਤਾ ਤੇ ਪੁਲਿਸ ਨੇ ਤਿੰਨਾਂ ਨੂੰ ਡੇਢ ਘੰਟੇ ਦੇ ਵਿੱਚ ਹੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਿਲ ਕਰ ਲਈ ਹੈ। ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤਾਂ ਹੋਰ ਪੁੱਛਿਆ ਜਾਏਗਾ ਕਿ ਇਹਨਾਂ ਦੇ ਕੀ ਰਿਲੇਸ਼ਨ ਸੀ ਤੇ ਕਿਉਂ ਇਹਨਾਂ ਨੇ ਪਲਾਨਿੰਗ ਕੀਤੀ।
ਕੱਲ ਇੱਕ ਸਿਟੀ ਵਨ ਅਬੋਹਰ ਥਾਣੇ ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ, ਇੱਕ ਡੈੱਡ ਬੋਡੀ ਜਿਹੜੀ ਹੈਗੀ ਗੁਰੂ ਕਿਰਪਾ ਦੇ ਨਾਲ ਸੀਡ ਫਾਰਮ ਏਰੀਆ ਦੇ ਵਿੱਚ ਇੱਕ ਛੱਪੜੀ ਦੇ ਕੋਲ ਸੁਨਸਾਨ ਜਗ੍ਹਾ ਤੇ ਪਈ ਸੀ, ਜਿਸ 'ਚ ਅਸੀਂ ਜਾ ਕੇ ਮੌਕੇ ਤੇ ਅਸੀਂ ਵੈਰੀਫਾਈ ਕੀਤਾ ਤਾਂ ਉਹ ਕੁਲਦੀਪ ਸਿੰਘ ਪੁੱਤਰ ਜੀਤ ਸਿੰਘ ਵਾਸੀ ਜਿਹੜਾ ਤਿੰਨ ਨੰਬਰ ਗਲੀ ਜੰਮੂ ਬਸਤੀ ਦਾ ਰਹਿਣ ਵਾਲਾ ਸੀ। ਤਾਂ ਉਸ ਤੇ ਜਦੋਂ ਅਸੀਂ ਫਰਦਰ 'ਚ ਇਨਵੈਸਟੀਗੇਸ਼ਨ ਕੀਤੀ, ਕੈਮਰਾਸ ਚੈੱਕ ਕੀਤੇ, ਟੈਕਨੀਕਲ ਚੈੱਕ ਕੀਤਾ, ਹਿਊਮਨ ਐਂਟ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਜਿਹੜੀ ਇਹਦੀ ਵਾਈਫ ਸ਼ਿਮਲਾ ਰਾਣੀ ਹੈਗੀ ਹੈ, ਉਸ ਦਾ ਇੱਕ ਰਾਮ ਕੁਮਾਰ ਪੁੱਤਰ ਹਰੀਚੰਦ ਵਾਸੀ ਜਿਹੜਾ ਹੈਗਾ ਚੱਕ ਰਾਧੇ ਵਾਲੇ ਦੇ ਨਾਲ ਇਲਿਸਿਟ ਰਿਲੇਸ਼ਨ ਸੀਗੇ, ਜਿਸ ਦੇ ਤਹਿਤ ਅਸੀਂ ਜਦੋਂ ਇਸ ਨੂੰ ਐਪਰੀਹੈਂਡ ਕੀਤਾ ਤਾਂ ਉਸ 'ਚ ਇਹਨੇ ਡਿਸਕਲੋਜ਼ਰ ਦੇ ਵਿੱਚ ਦੱਸਿਆ ਵੀ ਇਸ ਨੇ ਜਿਹੜੀ ਇਹ ਪਲੈਨਿੰਗ ਕੀਤੀ, ਉਸ ਤੋਂ ਬਾਅਦ ਰਿੰਕੂ ਪੁੱਤਰ ਕਾਲਾ ਜਿਹੜਾ ਹੈਗਾ ਬੁਰਜ ਮੁਹਾਰ ਦਾ ਰਹਿਣ ਵਾਲਾ, ਉਸਨੇ ਇਹਨੇ ਆਪਦੀ ਸਾਜ਼ਿਸ਼ 'ਚ ਸ਼ਾਮਲ ਕੀਤਾ ਤੇ ਉਹਨਾਂ ਦੋਨਾਂ ਨੇ ਜਿਹੜੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਅਹ ਕਾਰਨ ਕੀ ਰਹੇ ਜੀ?
ਜਿਹੜਾ ਇਹ ਰਾਮ ਕੁਮਾਰ ਤੇ ਸ਼ਿਮਲਾ ਰਾਣੀ ਦੇ ਜਿਹੜੇ ਨਜਾਇਜ਼ ਸੰਬੰਧਾਂ ਕਰਕੇ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਜਿਸ ਤੋਂ ਬਾਅਦ ਇਹਨਾਂ ਨੇ ਆਹ ਇਸ ਕਤਲ ਨੂੰ ਜਿਹੜੀ ਹੈਗੀ ਵਾਰਦਾਤ ਨੂੰ ਅੰਜਾਮ ਦੀ ਪਲੈਨਿੰਗ ਕੀਤੀ ਸੀ।
ਜਿਹੜੇ ਦੋਸ਼ੀ ਹੈ, ਉਹ ਲੈ ਕੇ ਕਦੋਂ ਗਏ ਸੀ ਜਿਹੜਾ ਮ੍ਰਿਤਕ, ਉਹਨੂੰ ਜੀ, ਤੇ ਕਿਵੇਂ ਮਾਰਿਆ ਗਿਆ?
ਇਹ ਜਿਹੜੇ ਹੈਗੇ ਆ ਇੰਸੀਡੈਂਟ ਹੋਇਆ ਜੇ ਕੱਲ੍ਹ ਦੀ ਸ਼ਾ ਰਾਤ ਦੇ ਵਿੱਚ ਹੀ ਹੋਇਆ ਸੀਗਾ। ਉਸ ਨੂੰ ਰਾਤ ਦੇ ਅੱਠ ਸਾਢੇ ਅੱਠ ਵਜੇ ਦਾ ਸਮਾਂ ਸੀ ਜਦੋਂ ਇਸ ਨੂੰ ਬੁਲਾਇਆ, ਇਹਨਾਂ ਨੇ ਬੁਲਾ ਕੇ ਉਸ ਨੂੰ ਸ਼ਰਾਬ ਪਿਲਾਈ, ਉਸ ਤੋਂ ਬਾਅਦ ਇਹਦੇ ਗਲ ਦੇ ਸਾਫੇ ਨਾਲ ਹੀ ਜਿਹੜਾ ਇਹਦਾ ਗਲਾ ਘੁੱਟ ਕੇ ਇਸ ਦੇ ਕਤਲ ਨੂੰ ਅੰਜਾਮ ਦਿੱਤਾ ਸੀ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।